ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਸਿੱਖਾਂ ਦੇ ਧਾਰਮਿਕ ਕਕਾਰ, ਖਾਸ ਕਰਕੇ ਜੇਕਰ ਕਿਰਪਾਨ ਦੀ ਗੱਲ ਕਰ ਲਈ ਜਾਵੇ ਤਾਂ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਸਿੱਖਾਂ ਨੂੰ ਆਪਾਂ ਕਹਿ ਦਈਏ ਰੇਲਵੇ ਸਟੇਸ਼ਨ, ਏਅਰਪੋਰਟ ਤੇ ਜਾਂ ਕਿਸੇ ਪੇਪਰ ਦੇਣ ਜਾਣ ਤੋਂ ਮਨਾ ਕੀਤਾ ਜਾਂਦਾ ਹੈ। ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਤਾਂ ਹੁਣ ਦਿੱਲੀ ਏਅਰਪੋਰਟ ਤੋਂ ਵੀ ਇਸੇ ਤਰ੍ਹਾਂ ਦੀ ਇੱਕ ਹੈਰਾਨ ਕਰਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਤਾਮਿਲ ਮੂਲ ਦੇ ਸਿੱਖ ਜੀਵਨ ਸਿੰਘ, ਜੋ ਕਿ ਬਹੁਜਨ ਦਰਾਵੜ ਪਾਰਟੀ ਦੇ ਜਿਹੜੇ ਪ੍ਰਧਾਨ ਵੀ ਨੇ, ਉਹਨਾਂ ਦੇ ਨਾਲ ਗਰਾਊਂਡ ਸਟਾਫ ਦੇ ਵੱਲੋਂ ਦੁਰਵਿਵਹਾਰ ਕੀਤਾ ਗਿਆ। ਉਹਨਾਂ ਦੀ ਪਛਾਣ ਤੇ ਸਵਾਲ ਉਠਾਏ ਗਏ ਨੇ। ਬਹੁਤ ਸਾਰੀਆਂ ਇਤਰਾਜ਼ਯੋਗ ਟਿੱਪਣੀਆਂ ਜਿਹੜੀਆਂ ਉੱਥੇ ਉਹਨਾਂ ਨੂੰ ਲੈ ਕੇ ਕੀਤੀਆਂ ਗਈਆਂ ਨੇ। ਉਹ ਸਿੰਗਾਪੁਰ ਜਾ ਰਹੇ ਸੀ ਤਾਂ ਇਸ ਦੌਰਾਨ ਸਟਾਫ ਨੇ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਜੇਕਰ ਤੁਸੀਂ ਤਾਮਿਲਨਾਡੂ ਦੇ ਰਹਿਣ ਵਾਲੇ ਹੋ ਤਾਂ ਤੁਸੀਂ ਪੱਗ ਕਿਉਂ ਬੰਨ੍ਹੀ ਹੋਈ ਆ, ਤੁਹਾਡਾ ਰੰਗ ਕਿਉਂ ਕਾਲਾ ਹੈ? ਇਸ ਤਰ੍ਹਾਂ ਦੀਆਂ ਜਿਹੜੀਆਂ ਇਤਰਾਜ਼ਯੋਗ ਟਿੱਪਣੀਆਂ ਨੇ ਉਹ ਗਰਾਊਂਡ ਸਟਾਫ ਦੇ ਵੱਲੋਂ ਦਿੱਲੀ ਏਅਰਪੋਰਟ ਤੇ ਕੀਤੀਆਂ ਗਈਆਂ ਨੇ, ਜਿਸ ਦੀ ਨਿੰਦਾ ਸਿਮਰਨਜੀਤ ਸਿੰਘ ਮਾਨ ਦੇ ਦੁਆਰਾ ਵੀ ਕੀਤੀ ਗਈ ਹੈ। ਹਾਲਾਂਕਿ ਸਿੱਖ ਪੰਜਾਬ ਦਾ ਪੰਜਾਬ ਤੋਂ ਬਾਹਰ ਕਿਸੇ ਵੀ ਸੂਬੇ ਦੇ ਵਿੱਚ ਰਹਿੰਦਾ ਹੋਵੇ, ਇਹ ਉਸ ਦੀ ਚੁਆਇਸ ਹੁੰਦੀ ਹੈ ਕਿ ਕਿਸ ਤਰ੍ਹਾਂ ਦੇ ਉਸਨੇ ਕੱਪੜੇ ਪਹਿਨਣੇ ਆ। ਕੋਈ ਵੀ ਕਿਤੇ ਕੋਈ ਕਿਸੇ ਦੀ ਪਰਸਨੈਲਿਟੀ ਨੂੰ ਲੈ ਕੇ, ਕਿਸੇ ਦੇ ਪਹਿਰਾਵੇ ਨੂੰ ਲੈ ਕੇ ਇਸ ਤਰ੍ਹਾਂ ਦੇ ਸਵਾਲ ਖੜੇ ਨਹੀਂ ਕਰ ਸਕਦਾ, ਖਾਸ ਕਰਕੇ ਜੇਕਰ ਸਿੱਖ ਦੀ ਪਛਾਣ ਉਸ ਦੀ ਪੱਗ ਨੂੰ ਲੈ ਕੇ ਜਿਹੜੇ ਇਸ ਤਰ੍ਹਾਂ ਦੇ ਸਵਾਲ ਕੀਤੇ ਗਏ ਆ। ਉਹਨਾਂ ਨੇ ਹਾਲਾਂਕਿ ਦੋ ਹਜ਼ਾਰ ਤਾਮਿਲ ਦੇ ਰਹਿਣ ਵਾਲੇ ਨੇ, ਪਰ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਸਿੱਖ ਧਰਮ ਨੂੰ ਅਪਣਾ ਲਿਆ ਸੀ। ਉਸ ਤੋਂ ਬਾਅਦ ਉਹ ਪੱਗ ਬੰਨ੍ਹਦੇ ਨੇ, ਉਹਨਾਂ ਨੇ ਦਾੜ੍ਹੀ ਵੀ ਰੱਖੀ ਹੋਈ ਹੈ। ਜੀਵਨ ਸਿੰਘ ਨੂੰ ਦਿੱਲੀ ਹਵਾਈ ਅੱਡੇ ਤੇ ਅਪਮਾਨਜਨਕ ਅਤੇ ਪੱਖਪਾਤੀ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਹੈ। ਉਹ ਸਿੰਗਾਪੁਰ ਜਾਣ ਵਾਲੇ ਸੀ। ਜੀਵਨ ਸਿੰਘ ਦਾ ਦੋਸ਼ ਹੈ ਕਿ ਏਅਰ ਇੰਡੀਆ ਦੇ ਅੰਤਰਰਾਸ਼ਟਰੀ ਕਾਊਂਟਰ ਨੰਬਰ ਪੰਜ ਤੇ ਚੈੱਕ ਇਨ ਦੌਰਾਨ ਗਰਾਊਂਡ ਸਟਾਫ ਨੇ ਉਸ ਦੀ ਪਛਾਣ ਤੇ ਸਵਾਲ ਉਠਾਏ ਆ। ਉਹਨਾਂ ਨੇ ਕਿਹਾ ਕਿ ਮਹਿਲਾ ਸਟਾਫ ਮੈਂਬਰ ਬਿਨਾਂ ਆਈਡੀ ਕਾਰਡ ਤੇ ਡਿਊਟੀ ਤੇ ਸੀ। ਉਹਨਾਂ ਨੇ ਉਸ ਦੀ ਪਾਸਪੋਰਟ ਫੋਟੋ ਤੇ ਟਿੱਪਣੀ ਕੀਤੀ, ਪੁੱਛਿਆ ਕਿ ਉਸ ਦੀ ਹੈ। ਉਸਨੇ ਦੱਸਿਆ, ਫਿਰ ਉਸ ਤੋਂ ਇਹ ਸਵਾਲ ਕੀਤਾ ਜਾਂਦਾ ਹੈ ਕਿ ਤੁਹਾਡਾ ਪਤਾ ਹੈ ਜਿਹੜਾ ਤਾਮਿਲਨਾਡੂ 'ਚ ਹੈ, ਪਰ ਤੁਸੀਂ ਪੱਗ ਕਿਉਂ ਬੰਨ੍ਹੀ ਹੋਈ ਹੈ? ਇਸ ਘਟਨਾ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਇਸ ਵਿਵਹਾਰ ਦੀ ਨਿੰਦਾ ਕੀਤੀ ਹੈ ਤੇ ਇਸ ਨੂੰ ਫਿਰਕੂ ਪੱਖਪਾਤ ਤੋਂ ਪ੍ਰੇਰਿਤ ਦੱਸਿਆ। ਜੀਵਨ ਸਿੰਘ ਨੇ ਕਿਹਾ ਕਿ ਏਅਰ ਇੰਡੀਆ ਦੇ ਅੰਤਰਰਾਸ਼ਟਰੀ ਕਾਊਂਟਰ ਨੰਬਰ ਪੰਜ ਤੇ ਚੈੱਕ ਇਨ ਦੌਰਾਨ ਗਰਾਊਂਡ ਸਟਾਫ ਨੇ ਨਾ ਸਿਰਫ ਉਸ ਦੀ ਪਛਾਣ ਤੇ ਸਵਾਲ ਉਠਾਏ ਆ, ਬਲਕਿ ਉਸ ਦੇ ਧਰਮ, ਰੰਗ ਤੇ ਜਾਤ ਤੇ ਵੀ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਜਦੋਂ ਮੈਂ ਆਪਣਾ ਪਾਸਪੋਰਟ ਸਟਾਫ ਨੂੰ ਦਿੱਤਾ ਤਾਂ ਉਹਨਾਂ ਨੇ ਅਪਮਾਨਜਨਕ ਟਿੱਪਣੀਆਂ ਕੀਤੀਆਂ ਤੇ ਪੁੱਛਿਆ ਕਿ ਕੀ ਪਾਸਪੋਰਟ ਤੇ ਛਪੀ ਫੋਟੋ ਮੇਰੀ ਹੈ। ਜੀਵਨ ਸਿੰਘ ਦੇ ਅਨੁਸਾਰ ਉਸ ਦੀ ਪਾਸਪੋਰਟ ਫੋਟੋ ਕਲੀਨ ਸ਼ੇਪ ਹੈ, ਜਦੋਂ ਕਿ ਉਹ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਿੱਖ ਧਰਮ ਅਪਣਾਉਣ ਤੋਂ ਬਾਅਦ ਪੱਗ ਅਤੇ ਦਾੜ੍ਹੀ ਬੰਨ੍ਹਣ ਲੱਗ ਪਿਆ ਸੀ। ਉਸਨੇ ਕਿਹਾ ਕਿ ਜਦੋਂ ਉਸਨੇ ਆਪਣਾ ਚੋਣ ਪਛਾਣ ਪੱਤਰ ਦਿਖਾਇਆ ਤਾਂ ਮਾਮਲਾ ਸੁਲਝਣ ਦੀ ਬਜਾਏ ਵਧਦਾ ਗਿਆ। ਇੱਕ ਹੋਰ ਅਧਿਕਾਰੀ ਆਇਆ ਤੇ ਸਾਰਿਆਂ ਦੇ ਸਾਹਮਣੇ ਮੈਨੂੰ ਕਈ ਅਪਮਾਨਜਨਕ ਅਤੇ ਪੱਖਪਾਤੀ ਸਵਾਲ ਪੁੱਛਣ ਲੱਗਾ। ਉਸਨੇ ਪੁੱਛਿਆ ਕਿ ਤੁਸੀਂ ਸਿੰਗਾਪੁਰ ਕਿਉਂ ਜਾ ਰਹੇ ਹੋ, ਤੁਹਾਡੇ ਕੋਲ ਕਿੰਨੇ ਪੈਸੇ ਆ, ਆਪਣੇ ਬੈਂਕ ਖਾਤੇ ਦੇ ਵੇਰਵੇ ਦਿਖਾਓ, ਤੁਸੀਂ ਪੱਗ ਕਿਉਂ ਬੰਨ੍ਹੀ ਆ, ਤੁਸੀਂ ਕਾਲੇ ਕਿਉਂ, ਤੁਸੀਂ ਕਿਸ ਜਾਤੀ ਤੋਂ ਸਿੱਖ ਬਣੇ ਹੋ। ਇਹ ਸਾਰੇ ਸਵਾਲ ਉਹਨਾਂ ਤੋਂ ਏਅਰਪੋਰਟ ਤੇ ਕੀਤੇ ਜਾਂਦੇ ਨੇ। ਜੀਵਨ ਸਿੰਘ ਨੇ ਕਿਹਾ ਕਿ ਉਸਨੇ ਧੀਰਜ ਦੇ ਨਾਲ ਹਰ ਸਵਾਲ ਦਾ ਜਵਾਬ ਦਿੱਤਾ, ਪਰ ਸਟਾਫ ਨੇ ਫਿਰ ਵੀ ਬੋਰਡਿੰਗ ਪਾਸ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਉਸਨੇ ਸਟਾਫ ਨੂੰ ਯਾਦ ਦਿਵਾਉਣਾ ਪਿਆ ਕਿ ਉਹ ਸੁਪਰੀਮ ਕੋਰਟ ਦਾ ਵਕੀਲ ਵੀ ਹੈ ਤੇ ਕਿਸੇ ਵੀ ਏਅਰਲਾਈਨ ਕਰਮਚਾਰੀ ਨੂੰ ਉਸਦੇ ਧਰਮ, ਜਾਤ, ਪਛਾਣ ਜਾਂ ਵਿੱਤੀ ਸਥਿਤੀ ਤੇ ਸਵਾਲ ਉਠਾਉਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਜੀਵਨ ਸਿੰਘ ਨੇ ਕਿਹਾ ਕਿ ਇਹ ਸਿਰਫ ਨਿੱਜੀ ਦੁਰਵਿਵਹਾਰ ਨਹੀਂ ਹੈ, ਸਗੋਂ ਏਅਰ ਇੰਡੀਆ ਦੇ ਸਿਖਲਾਈ ਪ੍ਰਣਾਲੀ ਦੀ ਅਸਫਲਤਾ ਹੈ। ਇਹ ਮੇਰਾ ਮੌਲਿਕ ਅਧਿਕਾਰਾਂ, ਖਾਸ ਕਰਕੇ ਸੰਵਿਧਾਨ ਦੇ ਅਨੁਛੇਦ ਚੌਦਾਂ, ਪੰਦਰਾਂ, ਉੱਨੀ ਅਤੇ ਇੱਕੀ ਦੀ ਉਲੰਘਣਾ ਹੈ। ਜੀਵਨ ਸਿੰਘ ਨੇ ਭਾਰਤ ਵਾਪਸ ਆਉਣ ਤੇ ਏਅਰ ਇੰਡੀਆ ਤੇ ਸੰਬੰਧਿਤ ਅਧਿਕਾਰੀਆਂ ਵਿਰੁੱਧ ਸਿਵਲ ਅਤੇ ਅਪਰਾਧਿਕ ਕਾਰਵਾਈ ਕਰਨ ਦੀ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਰਿਕਾਰਡ ਹੋ ਗਈ ਹੈ। ਹਾਲਾਂਕਿ ਉਹ ਵਕੀਲ ਵੀ ਨੇ ਸੁਪਰੀਮ ਕੋਰਟ ਦੇ ਔਰ ਬਹੁਜਨ ਦਰਾਵਿੜ ਪਾਰਟੀ ਦੇ ਪ੍ਰਧਾਨ ਵੀ ਨੇ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਸਿੱਖ ਧਰਮ ਅਪਣਾ ਲਿਆ ਸੀ, ਪਰ ਇਸ ਤਰ੍ਹਾਂ ਦੀ ਜਿਹੜੇ ਸਵਾਲ ਉਹਨਾਂ ਤੋਂ ਦਿੱਲੀ ਏਅਰਪੋਰਟ ਤੇ ਕੀਤੇ ਗਏ ਨੇ, ਪੱਖਪਾਤੀ ਤੇ ਇਤਰਾਜ਼ਯੋਗ ਸਵਾਲ, ਉਸ ਤੇ ਸਿਮਰਨਜੀਤ ਸਿੰਘ ਮਾਨ ਨੇ ਵੀ ਉਹਨਾਂ ਦੀ ਨਿੰਦਾ ਕੀਤੀ ਹੈ ਤੇ ਜੀਵਨ ਸਿੰਘ ਨੇ ਵੀ ਸਟਾਫ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਕਹੀ ਹੈ।